ਕੈਮਰਾ ਫੜਿਆ, ਹੋਰ ਕੀ ਕਰਨਾ?
ਤੇ ਆਸ਼ ਬਣਾਉਣ ਡਿਆ ਵੀਡੀਓ ਤੇਰੀ।
ਠੀਕ ਹੈ।
ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਤੇ ਅੱਜ ਦੇ vlog ਦੀ ਸ਼ੁਰੂਆਤ ਕਰਨ ਲੱਗੇ ਆਪਾਂ। ਟਾਈਮ 9 ਵਜੇ ਦਾ ਹੋ ਗਿਆ।
ਮੇਰੀ ਬਾਂਹ ਬੜੀ ਪੀੜ ਹੁੰਦੀ ਆ।
ਤੇਰੀ ਬਾਂਹ ਪੀੜ ਹੋਣੀ, ਵਿਆਹ 'ਚ ਭੰਗੜਾ ਜੋ ਜ਼ਿਆਦਾ ਪਾਇਆ, ਮੰਮੀ ਦੱਸਣ ਡਈ ਤੂੰ ਹਨਾ ਵਿਚਾਰੇ ਨੇ ਉੱਥੇ ਤੇ ਕੀ
ਬਹੁਤ ਜ਼ਿਆਦਾ। ਹਾਂ।
ਨਾਨੀ, ਕਸੂਰ ਸਾਰਾ ਤੁਹਾਡਾ ਵਾ।
ਕਹਿੰਦੇ ਉੱਠਿਆ ਨਹੀਂ ਆ। ਆ ਫੋਨ, ਇਹਨੇ ਫੋਨ ਉੱਥੇ ਵੀ ਨਹੀਂ ਛੱਡਿਆ ਹਨਾ।
ਆਹੋ ਤੇ ਫੋਨ ਛੱਡਿਆ ਨੀ ਨਾ ਆਖਿਆ ਨਾ ਨਾ।
ਉਹ ਕਿੰਨੇ ਨਹੀਂ ਛੱਡਿਆ ਨਾਨੀ, ਹੱਦ ਹੋ
ਕਿਉਂ ਨਹੀਂ ਛੱਡਿਆ?
ਏਦਾਂ ਹੀ ਆ।
ਗਈ ਤੁਹਾਡੇ ਵਾਲੀ।
ਹੈਂ, ਮੈਂ ਐਰਕੇ ਤੇ ਮੈਂ ਵੀ ਨੀ ਨੱਚੀ ਨੁੱਚੀ, ਪਤਾ ਕੀ ਗੱਲ, ਮੇਰੇ ਮੈਂ ਨਹੀਂ ਮੁੜ ਕੇ ਡਿਕਸ ਦਾ ਕਰਕੇ ਜ਼ਿਆਦਾ ਨਾ ਕੰਮ ਹੋ ਜੇ, ਮਸਾਂ ਸੈੱਟ ਹੋਇਆ ਕਿ ਨਹੀਂ।
ਕਿਉਂ ਨਹੀਂ ਛੱਡ ਨਹੀਂ ਛੱਡਿਆ ਤੇ? ਆਹ ਫਰੈਂਡ ਆਹੋ, ਹੋਰ ਤੇ ਮੁੜ ਕੇ ਇਹ ਹੁੰਦਾ ਕਿ ਬਾਅਦ 'ਚ ਲੱਕ ਲੁੱਕ ਨਾ ਲੱਕ ਲਾ ਕੇ ਆ ਕੇ ਆ ਜਾਂਦੀ ਉਹਦੇ, ਮੁੜ ਕੇ ਮੁੰਡਿਆਂ ਨੇ ਆਖਣਾ, ਮੁੰਡੇ ਆਖਣਾ ਵੇਖ ਆਈ ਵਿਆਹ।
ਹਾਂ। ਨਹੀਂ ਨਹੀਂ ਭਾਊ, ਇਹ ਚ ਕਾਹਦਾ। ਹੂੰ।
ਹਾਂ।
ਓਏ ਐਵੇਂ ਆਖਣਾ ਮੁੰਡੇ ਨੇ।
ਚਲੋ ਸੁਭਾਅ ਘੋੜੀਆਂ ਗਈਆਂ ਪਹਿਲੇ ਦਿਨ ਜਾ ਕੇ।
ਅੱਛਾ।
ਉਹ ਮੰਜੇ ਤੇ ਬੈਠੇ ਚੱਲ ਗਾਉਣਾ ਸੀ, ਉਹ ਗਾ ਲਿਆ।
ਆਹੋ, ਨਹੀਂ ਉਹ ਤੇ ਚੱਲ ਵਧੀਆ ਤੇ ਫਿਰ ਜਿਹੜਾ ਕੰਮ
ਹਾਂ।
ਫਿਰ ਇਹਨਾਂ ਛੋ
ਹੁੰਦਾ
ਵੀਰੋ ਆਂਦੀ ਰਹੀ ਵੀ ਚਲੋ ਨੱਚੋ ਨੱਚ, ਮੈਂ ਕਿਹਾ ਨਾ ਭਾਊ, ਮੁੜ ਕੇ ਕੰਮ
ਮੈਂ ਚਲਾਇਆ ਤੇ
ਕਬੱਡੀ ਨਹੀਂ ਖੇਡੀ?
ਵਾਲਾ ਕਸਤਾ। ਨਹੀਂ ਨਹੀਂ।
ਕਬੱਡੀ ਨਹੀਂ ਕੀਤੀ ਰਾਜੇ? ਲੁੱਡੀ ਲੱਡੀ ਕਬੱਡੀ ਕਬੱਡੀ।
ਨਹੀਂ ਨਹੀਂ, ਉਹ ਤੇ ਲੁੱਡੀਆਂ ਲੱਡੀਆਂ ਵਾਲੇ ਕੰਮ ਘੱਟ ਹੀ।
ਹਾਂ।
ਉਹ ਸ਼ਹਿਰੀ ਹੈਗੇ ਆ।
ਹਾਂ।
ਨਾਲੇ ਗੱਲ ਇਹ ਆ ਨਾ, ਸ਼ਹਿਰੀਆਂ ਵਾਲਾ, ਉਹ ਸ਼ਹਿਰ ਵਾਲਾ ਕੰਮ ਨਹੀਂ ਭਾਈ, ਸ਼ਹਿਰੀ ਵਾਧੂ ਕਰਦੇ ਈ।
ਸ਼ਹਿਰੀਆਂ ਵਾਲਾ ਕੰਮ ਸ਼ਹਿਰੀਆਂ ਦਾ। ਹਾਂ। ਹਾਂ।
ਕਈ ਜਿਹੜੇ ਪਤਾ ਕੀ ਆ, ਜਿਹੜੇ ਪਿੰਡਾਂ 'ਚ ਉੱਠ ਕੇ ਗਏ ਹੁੰਦੇ ਨਾ, ਉਹ ਆਪਣਾ ਆਪ ਵਿਖਾਉਂਦੇ ਵੀ ਅਸੀਂ ਸ਼ਹਿਰੀ ਬਣ ਗਏ ਆ, ਪਰ ਉਹ ਗੱਲ ਨਹੀਂ ਹੈਗੀ।
ਵਿਖਾਉਂਦੇ ਬਣ ਗਏ ਆ। ਆਹੋ।
ਜਿਹੜੇ ਸ਼ਹਿਰੀ, ਜਿਹੜੇ ਅਸਲ ਸ਼ਹਿਰ 'ਚ ਰਹਿੰਦੇ ਆ ਨਾ, ਉਹ ਵੀ ਵਾਧੂ ਕੁਝ ਕਰਦੇ ਆ, ਉਹ ਖੁਸ਼ੀ ਕਰਦੇ ਪੂਰੀ।
ਉਹ ਵੀ ਨੱਚਦੇ ਭੁੜਕਦੇ ਆ, ਆਹੋ ਵੀ ਖੁਸ਼ੀ ਦਾ ਟਾਈਮ ਆਇਆ।
ਜਿਹੜੇ ਪਿੰਡਾਂ 'ਚ ਗਏ ਹੁੰਦੇ, ਉਹ ਆਕੜੀ ਖਾਈ ਜਾਂਦੇ ਵੀ ਅਸੀਂ ਖਣੀ ਸ਼ਹਿਰੀਏ ਬਣ ਗਏ ਜ਼ਿਆਦਾ ਹੀ, ਆਹ ਕੰਮ ਕਰਦੇ ਆ।
ਹੂੰ। ਹੂੰ। ਨਹੀਂ, ਹੁਣ ਜਿੰਦਰ ਦੀਆਂ ਚਾਚੀਆਂ ਆਈਆਂ, ਬੜੀਆਂ ਸੋਹਣੀਆਂ ਬੋਲੀਆਂ ਪਾ ਪਾ ਨੱਚੀਆਂ।
ਹੂੰ।
ਬਾਹਰ ਡੀਜੇ ਲੱਗੇ ਸੀ, ਅੰਦਰ ਬੂਹਾ ਮਾਰ ਕੇ ਵਾਧੂ ਨੱਚੀਆਂ।
ਅੱਛਾ।
ਹੈਂ, ਇਹ ਥੋੜਾ ਵੀ ਨਹੀਂ ਕੀਤੀਆਂ।
ਅੰਧੇਰੇ ਸ਼ਹਿਰੀ ਰਹਿੰਦੇ ਆ, ਸਰ ਸਰ ਕਰਦੇ।
ਹਾਂ।
ਤੇ ਅੱਜ ਅਸੀਂ ਇਸੇ ਅੰਦਰ ਹੀ ਸਾਰਾ ਕੁਝ ਕਰੀ ਜਾਂਦੇ ਆ। ਸਵੇਰੇ ਪਹਿਲਾਂ ਬੈਠੇ ਤੇ ਚਾਹ ਪੀ ਲਈ ਆ ਤੇ ਬਾਹਰ ਬਾਹਰ ਅੱਜ ਠੰਡ ਵੱਧ ਗਈ ਹੈ ਨਾ।
ਤੇ ਉਹਨਾਂ ਨੂੰ ਪਤਾ ਵੀ ਸਿਆਲ ਆ ਗਿਆ, ਸਿਆਲ ਆ ਗਿਆ ਵੀ ਅੰਦਰ ਆ ਗਿਆ।
ਸਿਆਲ ਆ ਗਿਆ ਹੁਣ, ਸਿਆਲ ਆ ਗਿਆ।
ਇਹਦੇ ਚ ਪਾ ਨਾ ਵੀ ਸਿਆਲ ਆ ਗਿਆ, ਸਿਆਲ ਆ ਗਿਆ, ਜਿੱਥੇ ਖਾ ਲਿਆ ਉੱਥੇ ਪੈ ਪੈ ਗਏ।
ਜਿਹੜੇ ਅੰਦਰ ਹੀ ਉੱਥੇ ਲੰਮੇ ਪੈ ਗਏ।
ਹੂੰ।
ਹੁਣ ਇਹ ਹੈ ਕਿ ਜਿਹੜੇ ਅੰਦਰ ਹੀ ਆਪਾਂ ਸਾਰੇ ਬੈਠੇ ਨਾ, ਉਸੇ ਅੰਦਰ ਆਪਣੀ ਸਬਜ਼ੀ ਬਣ ਕੇ ਆਉਣੀ, ਉਸੇ ਅੰਦਰ ਰੋਟੀ, ਉਸੇ ਅੰਦਰ ਜੀ ਕਰਨਾ ਵੀ ਇਹਦੇ ਚਾਹ ਵੀ ਇੱਥੇ ਹੀ ਬਣਾ ਲਈਏ।
ਉੱਥੇ ਖਿਲਾਰਾ ਪੈਣਾ।
ਯਾਰ ਮੰਮਾ, ਮੈਨੂੰ ਤੇ ਆ ਵੀ ਉੱਚਾ ਹੋ ਗਿਆ ਟਰੈਕ ਸੂਟ।
ਆ ਮੈਂ ਅੱਗੇ ਵੇਖਣ ਨਹੀਂ, ਪੈਰਾਂ ਤੋਂ ਥੋੜਾ ਜਿਹਾ ਚੁੱਕਿਆ ਗਿਆ।
ਕੋਈ ਨੀ।
ਪੈਰਾਂ ਤੋਂ ਛੱਡੋ।
ਐਰਕੀ ਸਿਆਲ ਆ ਜਾਣਾ ਪੁੱਤ, ਇਹ ਨਾ ਆਖੀ ਵੀ ਮੈਂ ਪਾਉਣਾ ਨਹੀਂ, ਛਿੱਤਰ ਬੜਾ ਫੇਰ ਮਾਰ ਕੇ ਮੈਂ ਤੈਨੂੰ ਦੱਸਦਾ।
ਨਹੀਂ ਨਹੀਂ, ਐਰਕੀ ਸਿਆਲ ਕੱਢ ਨਾ ਏਦਾਂ ਲੀੜੇ।
ਓਏ ਨਹੀਂ ਨਾਨੀ, ਆ ਲੋਅਰ ਉੱਚਾ ਹੋ ਗਿਆ, ਹੁਣ ਨਹੀਂ ਕੁਛ ਵੀ, ਆ ਜੈਕਟ ਚੱਲਦੀ ਆ।
ਐਰਕੀ ਮੇਰਾ ਸੌਕਸ ਪੈ, ਜਦੋਂ ਸੌਕਸ ਪੈ ਗਈਆਂ ਨਾ ਥੱਲੇ ਆਉਂਦੀਆਂ,
ਆਹੋ।
ਸੌਕਸ ਗੋਡਿਆਂ ਤੇ ਪੈਣੀਆਂ ਵਾ, ਇਹ ਤੇ ਮੈਨੂੰ ਕੈਪਰੀ ਵਾਂਗੂ ਹੋਣ ਲੱਗ ਪਿਆ।
ਇੰਨਾ ਕੀ ਉੱਚਾ ਵਾ ਜੇ, ਇੰਨਾ ਕਾ, ਇੰਨਾ ਜ਼ਿਆਦਾ ਵੀ ਉੱਚਾ ਨਹੀਂ ਹੈਗਾ।
ਓਏ ਆਵੇ ਐ ਬੈਨਾ ਨਾ, ਉਹ ਤਾਂ ਨੂੰ ਚੱਲ ਜਾਂਦਾ।
ਉਹ ਜੇ ਬਹਿਣਾ ਸਾਡੀਆਂ ਸਲਵਾਰਾਂ ਉੱਚੀਆਂ ਹੋ ਜਾਂਦੀਆਂ।
ਬਹਿਣਾ ਤੇ ਜਦੋਂ ਘਰੇ ਬਹਿਣਾ ਉਦੋਂ ਤੇ ਹੋ ਹੀ ਜਾਣਾ ਤੇ ਉਹ
ਨਹੀਂ, ਆ ਪਹੁੰਚੇ ਤਾਂ ਚੁੱਕੇ ਜਾਂਦੇ ਆ ਥੋੜਾ ਵੀ।
ਉਦੋਂ ਤੇ ਪੈਂਟਾਂ ਵੀ ਚੁੱਕੀਆਂ ਜਾਂਦੀਆਂ ਵਾ। ਹੈਂ, ਇਹਦਾ ਨੀ ਕੋਈ ਚੱਕਰ ਹੁੰਦਾ ਪੁੱਤ।
ਹੂੰ।
ਐ ਕਿ ਸਿਆਲ ਕੱਢਣਾ, ਇਹ ਕਿਤੇ ਸਸਤੇ ਆਏ ਉਦੋਂ
ਸਨੋਈ,
ਹਾਂ।
9-900 ਹਜ਼ਾਰ ਹਜ਼ਾਰ ਦਾ ਇੱਕ ਆਇਆ ਉਦੋਂ,
ਹੋਰ ਇਹ ਹੁਣ
ਸਨੋਈ,
ਪਿਛਲੇ ਸਿਆਲ ਲੈ ਕੇ ਦਿੱਤੇ ਨੂੰ
ਗਵਾਉਣੇ ਨੀ ਗੇ, ਮੈਂ ਤਾਂ ਦੱਸਣ
ਕਿੱਦਾਂ?
ਜਦੋਂ ਜੇ ਨਹੀਂ ਆ ਪਤਾ ਕਿੱਡੀ ਵਧੀਆ ਚੀਜ਼ ਆ
ਡਈ ਹੁਣ ਸਾਂਭ ਸਾਂਭ ਰੱਖਣੇ, ਕਿਸੇ ਨੂੰ ਦੇਣੇ ਨੀ ਗੇ। ਆਹੋ।
ਸਨੋਈ,
ਇਹੋ
ਜਦੋਂ ਹੀਰੋ ਹੋਣਾ ਦੇ ਕੰਮ।
ਸਨੋਈ, ਮੰਮਾ,
ਵਰਦਾਨ ਹੋਣਾ ਕੰਮ ਆ ਜਾਣੇ, ਅਸੀਂ ਸੁੱਟਣੇ।
ਹਾਂ ਹਾਂ।
ਸਨੋਈ ਵਿਚਾਰੀ ਘਰੇ ਭੱਜੀ ਫਿਰਦੀ ਚੂਹਿਆਂ ਦੇ ਮਗਰ ਮਗਰ। ਆਉਂਦਾ ਕੋਈ, ਆਉਂਦਾ ਕੋਈ ਵੀ ਨਹੀਂ ਹੱਥ 'ਚ ਵਿਚਾਰੀ ਦੇ।
ਇਹਨੇ ਇਹਨੇ ਕੱਲ ਪਤਾ ਕੀ ਕੀਤਾ? ਕੱਲ ਐਡੀ ਮੋਟੀ ਮੱਖੀ ਸੀ ਇੱਕ ਇੱਥੇ ਇੱਥੇ ਤੁਰੀ ਫਿਰਦੀ ਹੈ ਐ ਅੰਦਰ।
ਹੂੰ।
ਮੈਂ ਆਖਾਂ ਵੀ ਚੂਹੇ ਮਗਰ ਭੱਜੀ ਫਿਰਦੀ, ਬੁੜਕ ਬੁੜਕ ਕੇ ਪਵੇ ਉਹਨੂੰ, ਬੁੜਕ ਬੁੜਕ ਕੇ, ਤੇ ਇਹ ਮੱਖੀ ਨਾਲ ਖੇਡਣ ਡਈ।
ਹੂੰ।
ਉਹ ਕਦੇ ਜੇ ਉਧਰ ਚੱਲ ਜੇ ਵਿਚਾਰੀ ਨੂੰ ਉਧਰੋਂ ਭੱਜ ਕੇ ਫੜੇ, ਤੇ ਜੇ ਇਧਰੋਂ ਤੇ ਜੇ ਇਹਦੇ ਬੈੱਡ ਤੇ ਚੜੇ ਤੇ ਬੈੱਡ ਨੂੰ ਭੱਜੇ ਵੀ ਮੈਂ ਬੈੱਡ ਦੇ ਉੱਤੇ ਚੜ ਕੇ ਉਹਨੂੰ ਫੜਾਂ।
ਤੇ ਉਹਨੂੰ ਫੜੀ ਜਾਵੇ ਵਿਚਾਰੀ।
ਜੇ ਆਪਾਂ ਘਰੇ ਨਾ ਹੁੰਦੇ, ਫਿਰ ਇਹਨੇ ਪੂਰੀ ਮਸਤੀ ਮਾਰਨੀ ਸੀ।
ਸਿਆਲ ਵੈਸੇ ਇਹ ਗੱਲ ਹੈ ਕਿ ਉਹ ਤਾਂ ਪ੍ਰਭ ਤੇਰਾ ਪਜਾਮਾ ਹੱਥ ਡਿਆ ਹੀ ਮਾੜਾ ਜਿਹਾ।
ਹਮ।
ਇਹ ਗੱਲ ਹੀ ਵੀ ਹੁਣ ਜਿਵੇਂ ਨਾ ਜੇ ਕੱਪੜੇ ਜਿਹੜੇ ਹੁੰਦੇ ਨਾ, ਇਹ ਕੱਪੜਾ ਵੇਲਾ ਜਿੰਨਾ ਚਿਰ ਇਹ ਪੂਰਾ ਐ ਪਾੜਦਾ ਨਹੀਂ ਨਾ, ਤੇ ਆਪਾਂ ਇਹਨੂੰ ਕਹਿੰਦੇ ਆ ਵੀ ਇਹ ਇਹਨੂੰ ਉੱਚਾ ਹੋ ਗਿਆ ਉਹਦੇ ਕੰਮ ਆਜੂ, ਇਹਨੂੰ ਉੱਚਾ ਹੋ ਗਿਆ ਤੇ ਫਿਰ ਆਪਾਂ ਉਹਨੂੰ ਪਾ ਲਾਂਗੇ।
ਫਲਾਣੇ ਦੇ ਕੰਮ ਆ ਜੂ।
ਹੁਣ ਆਪਾਂ ਇਰਵਨ ਨੂੰ ਦੇਣਾ, ਮੁੜ ਕੇ ਇਰਵਨ ਤੋਂ ਵਰਦਾਨ ਦੇ ਕੰਮ ਆ ਜਾਣਾ, ਕਿਉਂਕਿ ਪਾਟਣਾ ਨਹੀਂ ਆ, ਇਹ ਪਤਾ ਵੀ ਪਾਟਣ ਵਾਲਾ ਨਹੀਂ ਹੈਗਾ।
ਆਹੋ ਮੁੜ। ਹਾਂ।
ਮੁੜ ਕੇ ਇਰਵਨ ਤੋਂ ਵਰਦਾਨ ਦੇ ਕੰਮ ਆਉਣਾ, ਤੇ ਜੇ ਵਰਦਾਨ ਤੋਂ ਹੋ ਸਕਦਾ ਜੇ ਅਰਮਾਨ ਦੇ ਵੀ ਆ ਜੇ,
ਆ ਜੇ।
ਕਿਉਂਕਿ ਪਾਟਣ ਵਾਲੀ ਜਿਹੜੀ ਚੀਜ਼ ਹੋਵੇ ਉਹ ਫਿਰ ਤੇ ਉਹ ਚੱਲ ਮੰਨ ਗਿਆ ਵੀ ਪਾੜ ਗਿਆ ਤੇ ਗਿਆ, ਤੇ ਜਿਹੜੀ ਹੰਡਣ ਵਾਲੀ ਚੀਜ਼ ਉਹ ਤੇ ਫਿਰ ਇਦਾਂ ਹੀ ਆ, ਫਿਰ ਗਾਂਹ ਤੱਕ ਪਹੁੰਚ ਜਾਂਦੀ।
ਨਾਲੇ ਸੌਖੇ ਲੈ ਜਾਂਦੇ ਆ।
ਹੁਣ ਇੰਦਰਜੀਤ ਆਖਣ ਡਈ ਮੈਨੂੰ ਵੀ ਜੇ ਕੋਟੀਆਂ ਕਾਟੀਆਂ ਕੁਛ ਹੋਰ ਹੈਗੀਆਂ, ਮੈਂ ਕਿਹਾ ਇਹਦੀਆਂ ਸਵੈਟ ਸ਼ਰਟਾਂ ਵੀ ਹੈਗੀਆਂ ਵਾ, ਮੈਂ ਕਿਹਾ ਮੈਂ ਉਹ ਕੱਢ ਕੇ ਰੱਖੂੰ, ਜੇ ਐਰਕੀ ਮੈਂ ਕਿਹਾ ਇਹਨੂੰ ਆ ਗਈਆਂ ਠੀਕ ਆ, ਨਹੀਂ ਤੇ ਅਗਲੇ ਸਾਲ ਜਿਹੜੀਆਂ ਫਿਰ ਜੇ ਉਹਨੂੰ ਉੱਚੀਆਂ ਜਿਹੜੀ ਜਿਹੜੀ ਚੀਜ਼ ਹੋ ਗਈ ਮੈਂ ਰੱਖ ਲੂੰ ਸਾਂਭ ਕੇ।
ਆਹੋ ਤੇ। ਆਹੋ, ਨਹੀਂ ਮੈਂ ਤਾਂ ਆਖਿਆ ਪਾਉ ਮੈਨੂੰ ਤਾਂ ਬੜੀਆਂ ਕੋਟੀਆਂ ਆਉਣੀਆਂ ਵਾ।
ਹੋਰ ਤੇ ਕੋਟੀਆਂ ਮੈਂ ਸਾਰੀਆਂ ਦਿੱਤੀਆਂ ਉਹਨੂੰ ਪਿਛਲੀ ਵਾਰ।
ਆਹੋ। ਕੋਟੀਆਂ ਲੱਗਣੇ
ਪੱਦ ਵੜਿਆ।
ਦਰ ਫਟੇ ਮੂੰਹ ਤੇਰਾ
ਸੁੱਟਣੀਆਂ ਨਹੀਂ ਗੀਆਂ।
ਨਾਨੀ ਤਿੰਨ ਮਾਰਤੇ ਮੈਂ।
ਜਵੇੜਾ ਖਾਏਗਾ ਛਿੱਤਰ।
ਨਾਨੀ ਨੂੰ ਮੈਂ ਨਿਸ਼ਾਨੀ ਵੀ ਕਰ ਦੇਣਾ।
ਮੈਂ ਤਾਂ ਪ੍ਰੀਤ ਦੇ ਨਿਆਣੇ ਦੇ ਵੀ ਆਉਣੇ ਸੀ ਤੇ ਉਹ ਆਂਦੀ ਵੀ ਨਹੀਂ, ਉਹਨਾਂ ਉੱਨ ਦੀ ਕੋਟੀ ਬੰਦ ਕਰਤੀ ਉਹਨੇ, ਚੀਮੇ ਨੇ ਆਖਿਆ ਇਹਨੂੰ ਉੱਨ ਨਹੀਂ ਪਾਉਣੀ।
ਆਹੋ ਤੇ
ਹੈਂ, ਤੇ ਮੈਂ ਕਿਹਾ ਵੀ ਚਲੋ ਠੀਕ ਆ। ਉਹ ਆਂਦੀ ਭੂਆ ਗਾਂਹ ਨਾ ਆਉਣ, ਤੇ ਉਹਦੇ ਨੂੰ ਸਗੋਂ ਹੁਣ ਮੈਂ ਕਿਹਾ ਨਹੀਂ ਹਾਂ ਮੁੰਡੇ ਨੂੰ ਵਰਦੀਆਂ ਲੈ ਕੇ ਕੁੜੀ ਨੂੰ ਦੇ ਦਾਂ ਇੱਕ ਇੱਕ ਵਰਦੀ।
ਆਹੋ ਇਹ ਤਾਂ ਗੱਲ ਹੈਗੀ ਆ। ਤੇ ਤੂੰ ਹੁਣ ਇੱਕ ਵਾਰੀ ਸੱਦ ਲੈਂਦੀ ਕੋ,
ਸੱਦਦੇ ਆ, ਮੈਂ ਨਹੀਂ ਹਾਂ ਚੱਲ ਅਖੰਡ ਪਾਠ ਕਰਾਵਾਂਗੇ ਤੇ ਫਿਰ ਸੱਦਦੇ ਆ।
ਹੁਣ ਮੌਸਮ ਹੋਇਆ ਸੀ। ਨਹੀਂ ਹੁਣ ਤੇ ਚੱਲ ਠੰਡ ਘੱਟ ਹੀ ਆ, ਮੁੜ ਕੇ ਅਗਲਾ ਚੱਲ ਪਰ ਉਹਨਾਂ ਆਉਣਾ ਤੇ ਗੱਡੀ 'ਚ ਹੀ ਆ।
ਖੰਡ ਪਾਠ ਕਦੋਂ ਕਰਾਉਣਾ ਵਾ? ਖੰਡ ਪਾਠ ਕਦੋਂ ਕਰਾਉਣਾ?
ਅਖੰਡ ਪਾਠ ਦੀ ਤੇ ਮੇਰੀ ਤੇ ਤਿਆਰੀ ਪਿਛਲੇ ਮਹੀਨੇ ਦੀ ਤੇ ਪੇਕੇ ਪਿਛਲੇ ਮਹੀਨੇ ਦੀ ਛੱਡ ਜਾਂਦੀ।
ਮੈਂ ਤਾਂ ਨਹੀਂ ਤੇ ਬਰਸੀ ਲਾ ਕੇ ਕਰਾ ਦਈਏ।
ਨਾ ਨਾ,
ਰੱਬ ਬਰਸੀ ਤੇ ਛੁੱਟੀਆਂ ਵੀ ਹੋਣੀਆਂ 8
ਬਸ਼ਲੀ ਲੰਘਾ ਕੇ ਆਪਾਂ ਅਗਲੇ ਸਾਲ ਉਹ ਅਗਲੇ ਮਹੀਨੇ ਕਰਾ, ਮਤਲਬ ਕਿ ਉਸੇ ਮਹੀਨੇ ਅਗਲੇ ਹਫਤੇ ਕਰਾ ਲਈਏ।
24 ਤਰੀਕ ਨੂੰ ਤੁਹਾਨੂੰ ਛੁੱਟੀਆਂ ਹੋਣੀਆਂ ਨਾ, ਐਸ 24 ਨੂੰ ਤੁਹਾਨੂੰ ਛੁੱਟੀਆਂ ਹੋਣੀਆਂ ਨਾ।
ਬਰਸੀ ਦਾ ਅਗਲੇ ਦਿਨ। ਨਾ ਇਹ ਨਹੀਂ ਅਗਲੇ ਨੂੰ।
ਛੁੱਟੀਆਂ ਬਹੁਤ, ਮੈਂ ਉਹ ਗੱਲ ਵੀ
10 ਛੁੱਟੀਆਂ ਤੁਹਾਡੀਆਂ ਹੋਣੀਆਂ, 10 15 ਛੁੱਟੀਆਂ ਹੋ
8 ਛੁੱਟੀਆਂ ਹੁੰਦੀਆਂ ਪੁੱਤ।
8
ਜਾਂਦੀਆਂ, 15 15 ਹੀ ਹੋ ਜਾਂਦੀਆਂ ਵਾ।
ਹਾਂ 15 ਹੀ ਹੋ ਜਾਂਦੀਆਂ ਕਈ ਵਾਰ। ਹਾਂ ਜਿਹੜਾ
ਇੰਨੀਆਂ ਕੁ ਹੋ ਜਾਂਦੀਆਂ ਹੋਣਗੀਆਂ।
16 ਤਰੀਕ ਨਹੀਂ ਹੋਣੇ ਕੁਛ ਵੀ।
ਕਈ ਵਾਰ। ਚਲੋ ਜੀ ਚੱਲੇ ਜੀ, ਤਿਆਰ ਹੀ ਬੈਠੀ ਉਹ ਤੇ ਵੇਖਣ ਹੀ ਦੇ ਵੀ ਕਿਹੜੇ ਵੇਲਾ ਇਹ ਆਪਾਂ ਨੂੰ ਕਹਿੰਦੀ ਹੁੰਦੀ ਆ ਵੀ ਰਹੋ ਰਹੋ, ਆਪ ਨੀ ਇਹਨੇ ਰਹਿਣਾ ਹੁੰਦਾ।
ਚਲੇ ਜੀ। 4 ਦਿਨ ਹੋ ਗਏ
4 ਦਿਨ ਹੋ ਗਏ ਆ, ਕੋਈ ਨੀ ਫਿਰ ਲੈ ਕੇ ਆਵਾਂਗੇ, ਸ਼ਨੀ ਐਤਵਾਰ ਫਿਰ ਲੈ ਕੇ ਆਵਾਂਗੇ।
ਨਹੀਂ ਆਉਂਗੀ ਕਿਸੇ ਦਿਨ ਮੈਂ ਫੇਰ ਆਉਂਗੀ ਨਾ, ਫਿਰ ਸਾਗ ਉੱਧਰ ਲਿਆਵਾਂਗੇ।
ਆਹੋ ਆਹੋ ਆਹੋ, ਹਾਂ ਏਦਾਂ ਕਰਾਂਗੇ, ਸ਼ਨੀਵਾਰ ਸਾਗ ਤੋੜ ਲਿਓ ਨਾ।
ਉਧਰੋਂ ਮਫਰਲ ਫੜੋ ਫਿਰ।
ਕੀ ਕਰਨਾ ਮਫਰਲ?
ਮੈਂ ਠਰਨਾ ਵਾ।
ਕਿਹੜਾ ਮਫਰਲ ਹੈ?
ਲੋਕਾਂ ਦੀ ਧੁੱਪ ਚੜ ਗਈ ਤੇ ਇਹਦੀ।
ਉਹ ਗੱਲ ਹੁਣ ਧੁੱਪ ਚੜ ਗਈ, ਹੁਣ ਕਦੇ ਕੀ ਕਰਨਾ ਮਫਰਲ?
ਉਹ ਵੇਖੋ ਇੱਧਰ ਆਓ, ਆਹ ਵੇਖੋ।
ਹੱਥ ਹੀ ਠਰੇ ਆਉਂਦੇ ਤੇਰੇ ਨੂੰ ਹੋਰ ਧੁੱਪ ਹੋ ਜਾਣੀ ਆ।
ਇਹ ਹੁਣ ਠਰਦਾ ਹੀ ਆ, ਇਹ ਹੁਣ ਚੱਲ ਹੁਣ ਫਰਕ ਪੈ ਜਾਣਾ।
ਆਉਂਦਾ ਤੇ
ਕੋਈ ਨਹੀਂ, ਮੈਂ ਵੀ ਭਜਾ ਕੇ ਲੈ ਕੇ ਜਾਂਦਾ ਨੂੰ।
ਮੈਂ ਕਿਹੜੀ ਉੱਠ ਕੇ ਜਾਣਾ,
ਚੰਗੀ ਕਹਿ, ਚੰਗੀ ਠੰਡ ਲਵਾਉ, ਚੰਗੀ ਠੰਡ।
ਮੈਂ ਪਹਿਲਾਂ ਇੰਤਜ਼ਾਮ ਕਰ ਲਿਆ, ਮੈਨੂੰ ਪਤਾ ਨੀ ਮੈਂ ਬਦਲਾ ਲੈਣਾ।
ਆ ਬਦਲਾ ਲਊਗਾ ਵੀ।
ਲੈ ਕੰਮ ਤਾਂ ਆਪਦੇ ਕਰਦੇ ਤੇ ਸਾਹ ਮੈਨੂੰ ਕਰਦਾ ਵੀ ਮਾਤਾ ਵੇਖੀ ਤੈਨੂੰ ਭਜਾ ਕੇ ਖੜਦਾ।
ਆਹੋ ਸਹੀ ਗੱਲ ਆ।
ਹਾਂ, ਭਜਾਉਣ ਚ ਆਪਾਂ ਨੂੰ ਘਾਟਾ ਪੈਂਦਾ, ਕਿਸੇ ਦਾ ਨੀ ਜਾਂਦਾ ਕੁਛ ਵੀ।
ਉਹ ਤਾਂ ਧਿਆਨ ਨਾਲ ਹੌਲੀ ਹੌਲੀ ਚਲਾਉਣਾ, ਠੀਕ ਹੈ ਨਾ?
ਮੈਨੂੰ ਤਾਂ ਫੇਰ ਪੁਰਾਣੀ ਠੰਡ ਲੱਗਣੀ, ਗਾਲ ਵਾਲੇ ਨੀ ਠੰਡ ਲੱਗਣੀ।
ਤੈਨੂੰ ਠੰਡ ਤੈਨੂੰ ਲੱਗਣੀ, ਸਹੀ ਗੱਲ ਆ।
ਮੈਂ ਹੋ ਗਿਆ।
ਚੱਲ ਚੱਲ ਜਾ ਧਿਆਨ ਨਾਲ। ਚਲੋ ਬਾਏ। ਲਿਆਓ ਮੈਂ ਗਵਾਂਢੀਆਂ ਦਾ ਟੂਰ ਕੱਢ ਕੇ ਆਵਾਂ ਹੁਣ ਇਧਰੋਂ, ਤੇ ਹੁਣ ਆਪਾਂ ਸਾਹਮਣੇ ਘਰ ਆਈਆਂ ਆਪਣੀਆਂ ਭੈਣਾਂ ਤੋਂ, ਉਹਨਾਂ ਨੂੰ ਮਿਲ ਕੇ ਆਈਏ। ਐਦਾਂ ਦੀ ਬਾਰਗੇਨਿੰਗ
ਉਧਰ ਵੇ, ਉਧਰ ਵੇ,
ਨਹੀਂ ਕਰੋ, ਬਾਰਗੇਨਿੰਗ ਕਰੋ ਕਰੋ।
ਇਹ ਤਾਂ ਦੱਸੂਗੀ ਜਾ ਕੇ ਮੈਂ ਵੀ ਪੇਕੇ ਆਉਂਦਾ ਵੀਰ ਮੇਰਾ ਬਣਿਆ।
ਆਹੋ, ਪਤਾ ਕਿੰਨੇ ਗਾਹਕ ਵਧਣੇ ਆ, ਪੇਕਿਆਂ ਚੋਂ ਆ ਕੇ ਗਾਹਕ ਵਧਦੇ ਹੁੰਦੇ ਆ।
ਉਹ ਕਰਾਉਂਗੀ, ਪ੍ਰੋਫਿਟ ਹੋਰ ਕਰਾਉਂਗੀ।
ਤੂੰ ਮੁੜ ਕੇ ਮੁੜਨਾ।
ਕਿਉਂ ਕਿੰਨਾ ਤੇ ਕਰਾਤਾ ਆਉਂਦੇ ਸਿਆਲ ਤੱਕ ਇੰਨਾ ਸਮਾਨ ਲੈ ਲਿਆ।
ਆਹੋ। ਇਹ ਪੱਕੇ ਗਾਹਕ ਬਣ ਜਾਣੇ ਆਪਣੇ, ਪੱਕੇ ਗਾਹਕ।
ਨਹੀਂ, ਇਹ ਪਿਛਲੀ ਵਾਰੀ ਕੋਟੀਆਂ
ਸੱਚੀ ਉਹ ਕੰਮ ਹੁੰਦਾ ਜਿਹੜੇ ਪੇਕੇ ਇਹਨਾਂ ਦੀਆਂ ਨਹੀਂ। ਆਹ ਲੈ ਫੜ ਨਾ, ਤੂੰ ਬਣਾ, ਮੈਂ ਜਾਨੀ ਇਹਨਾਂ ਲੱਗ ਵੀਡੀਓ ਫੜ ਕੇ ਰੱਖ ਇੱਥੇ ਮੈਨੂੰ।
ਕਰਾਂ ਸ਼ੁਰੂ?
ਇਧਰੋਂ ਮਾਰੋ ਮੱਲਾ ਐ ਧੱਕੋ। ਹਾਂ ਬਸ।
ਵੈਰੀ ਗੁੱਡ, ਵੈਰੀ ਗੁੱਡ, ਬਸ।
ਪੇਕੇ ਜਾ ਕੇ ਅੰਦਰ ਦੀ ਬੇਟੀ ਆ ਗਈ।
ਜਿਆਦੀ ਨਾ ਨਾਲ ਲਾਇਓ, ਜਿਆਦੀ ਨਾ ਨਾਲ।
ਸਾ ਮੈਨੂੰ ਵੀ ਦੇ।
ਨਹੀਂ, ਇੱਕ ਬੰਦਾ ਇਦਾਂ ਦਾ ਹੁੰਦਾ ਨਾ ਜਿਹੜਾ ਮਗਰੋਂ ਦਾ, ਨਹੀਂ ਨਹੀਂ ਵਧੀਆ ਹੋ ਗਿਆ।
ਗੋਪੀ ਸਗੋਂ ਮੈਂ ਥੋੜੀ ਕੁ ਕਰਨੀ, ਉਹ ਨਾਲ ਜਿਆਦੀ ਲੱਗ ਗਈ ਉਹਦੇ ਉੱਤੋਂ।
ਨਹੀਂ।
ਇਹ ਗਿੰਡੀ ਜੀ।
ਹਾਏ।
ਇਹਨਾਂ ਟਿਕੀ ਜੀ ਨੇ ਦੁਖੀ ਕੀਤਾ ਹੋਇਆ ਸਾਨੂੰ। ਗੋਪੀ ਇਧਰੋਂ ਆਇਆ, ਹੱਥ ਪਾਏਗੋ।
ਨਹੀਂ ਲੱਗੀ।
ਕਹਿ ਨਹੀਂ, ਤੇਰੀਆਂ ਆਲੂ ਵਾਲੀਆਂ ਖਵਾਈਆਂ।
ਚੱਲ ਬਸ ਬਸ ਬਸ।
ਨਹੀਂ।
ਨਾ ਹੀ
ਅਗਲੀ ਵਾਰ ਨਹੀਂ ਆਲੂ ਵਾਲੀਆਂ ਮੰਗਣੀਆਂ।
ਆਈ ਤਾਂ ਤੇ ਆਈ ਚਾਰ ਨਾ ਖਾ ਲੈਂਦੇ ਉਹ ਚਲਾ ਵੇਚ ਲਈਏ।
ਚੱਲ ਬਸ ਸਹੀ ਆ ਨਾ ਹੁਣ ਚਾਹੀਦਾ।
ਹਾਂ,
ਯਾਰ ਇਹ ਆਪਣੇ ਸਾਹ ਨਾਲ ਹੀ ਖਾ ਲੈਂਦੇ।
ਜੇ ਮੇਰੀ ਗੱਲ ਸੁਣ, ਜੇ ਇੱਕ ਹੁੰਦੀ ਜਿਆਦਾ ਵਧੀਆ ਲੱਗਦੀ।
ਚਾਚੀ, ਚਾਚੀ।
ਹਾਂ।
ਉਹ ਦਹੀਂ vlog ਬਣਾਉਣਾ।
ਮੈਂ ਚੱਲ। ਉਹ ਤੇ ਆਪ ਬਹਿ ਗਈ, ਆਪ ਬਹਿ ਗਈ।
ਸਵੇਰੇ ਵੀ ਉਹ ਕੋਈ ਵੇਖਦਾ ਮੈਨੂੰ ਤੇ ਜਾ
ਨਹੀਂ, ਇਹਨੇ ਕੋਈ ਬਣਾਉਣਾ ਤੇ ਬਣਾ ਲਾ, 2 ਵਜੇ ਰਾਈਟ ਤੁਰ ਪੈਣਾ ਹੀ, 2-2 ਵਜੇ ਤੱਕ।
ਫੋਨ ਆ ਗਿਆ, 2 ਵਜੇ ਪੂਰੇ।
2 ਵਜੇ ਹੀ ਪੂਰੇ ਤੁਰ ਪੈਣਾ ਈ। ਹੁਣ ਵੇਂਦੀ ਟਾਂ ਟਾਂ ਬਣਾਉਣਾ ਵੀ ਮੈਨੂੰ ਪੈਣਾ।
ਆਏ ਨਹੀਂ, ਉਹਦੇ ਕੱਪੜੇ ਡੇਪੇ ਹੀ ਸਾਰੇ। ਚਲੋ ਤੁਰੋ।
ਨਾਲੇ ਸਾਲਿਆ ਬਸ
ਪਰ ਹੁਣ ਇਹ ਸ਼ੁਰੂ ਤੇ ਹੈਗਾ ਨਹੀਂ, ਫਿਰ ਕਿੱਥੇ ਲਾਉਣਾ ਇਹਨੂੰ?
ਹੁਣ ਐਵੇਂ ਦੀ ਵੀ ਲਾ ਲਾ ਦੇ।
ਸਾਰਾ ਹੀ ਕੰਮ ਕਰਾਉਣਾ ਪੈਣਾ ਹੁਣ ਤੁਹਾਨੂੰ।
ਕੱਟਣਾ ਵਾ।
ਉਹ ਦੂਜਾ ਕੀ ਉਹਦਾ ਨਾਲ ਇਹਦਾ ਹੀ ਨਟ ਜਿਹਾ ਇੱਕ।
ਗੋਰੀ ਆਓ ਨਾ ਕੱਟ ਕੇ ਦਊਗਾ, ਗੁਰਜੀਤ ਨਾ ਕੱਟ ਕੇ ਦਊ ਚ ਗਰੁੱਪ।
ਗੁਰਜੀਤ ਤੋਂ ਸਟੈਂਡ ਲੈ ਕੇ ਜਾਵਾਂਗੇ।
ਨਹੀਂ ਨਹੀਂ, ਨਾਟਿਆ ਇੱਕੋ ਹੀ।
ਨਾਲ ਕਿੱਥੇ ਆ?
ਉਹ ਜਿਹੜਾ ਪ੍ਰਭ, ਜਿਹੜਾ ਜਿਹਨੂੰ ਆਪਾਂ ਇਹ ਟੰਗ ਕੇ ਲਾਉਂਦੇ ਨੀ, ਜਿਹੜਾ ਤੂੰ ਸਵੇਰੇ ਕਰਕੇ ਆਇਆ ਦੂਜੇ ਬੰਨਿਓ, ਉਹਦੇ ਦੂਜੇ ਬੰਨੇ ਕਿੱਡਾ ਵੱਡਾ ਨਟ ਆ ਜਿਹੜਾ।
ਹਾਂਜੀ।
ਹਨਾ, ਉਹ ਨਟ ਜਿਹੜਾ ਜ਼ਿਆਦਾ ਵੱਡਾ, ਉਹਨੂੰ ਛੋਟਾ ਜੇ ਹੋ ਜੇ ਨਾ ਤੇ ਉਹ ਵਿੱਚ ਲੱਗ ਜੇ।
ਹਾਂਜੀ।
ਤੇ ਉਹਦੀ ਕਿਹੜੀ ਗੱਲ, ਉਹਦੇ ਆਰੀ ਦਾ ਬਲੇਡ ਦਹਾਂ ਦਾ ਉਹਨਾਂ ਆਪਾਂ ਹੀ ਕੱਟ ਤੇ ਮੈਂ ਕੱਟ ਦੇਣਾ ਉਹ।
ਆਹ ਵੀ ਹੈਗਾ ਬਲੇਟ। ਉਹੀ ਤਾਂ ਮੈਨੂੰ ਕਹਿੰਦੀ ਵੀ ਕੱਟ ਕੇ ਵੇਖੀਏ ਤੇ ਉਹਦੇ ਨਾਲ ਸਟੈਂਡ ਸੀ ਆਉਣਾ, ਆਪਾਂ ਦੋ ਜੋ ਜ਼ਰੂਰ ਉੱਥੇ 1000 2000 ਰੁਪਿਆ ਖਰਚਣਾ ਨਵਾਂ ਸਟੈਂਡ ਲਿਆਉਣ ਲੱਗਿਆ ਹੈ, ਉਹ ਔਖਾ ਹੋ ਜਾਂਦਾ ਵਾ।
ਨਾ।
ਇਹ ਆਪਣਾ ਸਰ ਜੂਗਾ ਹੁਣ। ਉਹ ਮੈਂ ਵੇ ਕੱਪੜੇ ਪਾਏ ਤੇ ਉਹ ਇੱਧਰਲੇ ਬੰਨੇ ਉੱਲਰ ਕੇ ਥੱਲੇ ਡਿੱਗ ਪਿਆ, ਫਿਰ ਟੁੱਟ ਗਿਆ।
ਹੂੰ
ਉਹ ਲੈ ਗਏ ਤੇ ਉਹਦੇ ਨਾਲ ਸੌਖਾ ਹੋਇਆ। ਮੈਂ ਚਾਹ ਨਾ ਸਵੇਰੇ ਕਿਸੇ ਕੰਮ ਦੀ ਚਾਹ ਨਹੀਂ ਪੀਤੀ, ਮੰਮੀ ਨੇ ਬਣਾਈ ਤੇ ਹੈਗੀ ਪਰ ਨਿਰਾ ਹੀ ਮਿੱਠਾ ਅੱਜ ਬਹੁਤਾ, ਮੰਮੀ ਨੇ ਚਾਹ ਨਹੀਂ ਕੀਤੀ ਪਈ ਸੀ। ਆ ਵੀ ਬਰਫੀ ਬੜੀ ਸਵਾਦ ਸੀ। ਲਾ 2 ਦਿਨ ਪ੍ਰਭ 3 ਦਿਨ ਘਰ ਨਹੀਂ ਸੀ ਨਾ, ਤੇ ਬਰਫੀ ਦੇ ਡੱਬੇ ਨੂੰ ਹੱਥ ਨਹੀਂ ਕਿਸੇ ਨੇ ਲਾਇਆ। ਲਾ ਏਦਾਂ ਅੱਜ ਪ੍ਰਭ ਆ ਗਿਆ ਤੇ ਅੱਜ ਬਰਫੀ ਦਾ ਡੱਬਾ ਤਾਂ ਮੈਨੂੰ ਹੱਥ ਹੀ ਨਾ ਲਾਓ। ਬਸ ਰਹਿ ਗਿਆ ਥੋੜਾ ਜਿਹਾ, ਹੋਣਾ ਇਹ ਵੀ ਖਾਧਾ ਜਾਣਾ। ਵੈਸੇ ਸਵਾਦ ਬੜੀ, ਮਿੱਠਾ ਨਹੀਂ ਹੈਗਾ ਨਾ ਇੰਨਾ ਪ੍ਰਭ।
ਹੂੰ
ਤੈਨੂੰ ਕੀ ਪਾਈਏ ਪਰ ਹੁਣ ਨਾ ਸਰੋਈ ਨੂੰ ਅਸਲ 'ਚ ਰੋਟੀ ਪਤਾ ਜ਼ਿਆਦਾ ਕਿਉਂ ਖਾਂਦੀ ਏ?
ਹੂੰ
ਇਹਨੂੰ ਖਾਣ ਪੀਣ ਨੂੰ ਨਹੀਂ ਪੈਂਦਾ, ਕਿਉਂਕਿ ਆਪਾਂ ਜਾਂ ਖਾਂਦੇ ਸਵੇਰੇ ਵੇਸਣ, ਤੇ ਵੇਸਣ ਜਿਹੜਾ ਇਹਨੂੰ ਪਾਉਣ ਵਾਲਾ ਨਹੀਂ ਹੁੰਦਾ, ਹਨਾ ਪ੍ਰਭ?
ਹੂੰ।
ਹੂੰ।
ਇਹਨੂੰ ਭੁੱਖ ਹੀ ਨਹੀਂ, ਇਹਨੂੰ ਵਿਚਾਰੀ ਨੂੰ ਹੁਣ ਬਸ ਆਪਦੀ ਰੋਟੀ ਨਾਲ ਮਤਲਬ, ਰੋਟੀ ਬੜੀ ਛੇਤੀ ਖਾਂਦੀ ਹੁਣ।
ਹੂੰ।
ਅਸੀਂ ਸਿਰਫ ਹੂੰ ਹਾਂ ਹੀ ਕਰਨੇ ਆ, ਅਸੀਂ ਹੋਰ ਨਹੀਂ ਕਰਨਾ।
ਕਿਉਂ? ਮੇਰੇ ਮੂੰਹ ਨੂੰ ਲੱਗਾ ਸੀ ਨਿਕਲਣ ਕੁਝ ਹੋਰ।
ਹੂੰ।
ਆਹੋ, ਆ ਮੁੱਤੀ ਚਾਹ ਪੀ ਲਾ ਸੋਹਣੀਏ। ਮੈਂ ਦੇਖੋ ਤੇ ਬਾਹਰ ਬਹਿ ਕੇ ਚਾਹ ਪੀਣਾ ਤੇ ਤੁਸੀਂ ਅੰਦਰ ਆ ਗਏ ਜੇ।
ਬਹੁਤ ਠੰਡ ਹੀ ਆ।
ਮੈਂ ਸਵੇਰੇ ਚਾਹ ਪੀਤੀ ਪਰ ਮਜ਼ਾ ਜਿਹਾ ਨਹੀਂ ਆਇਆ, ਵੇਸਣ ਵੂਸਣ ਜਿਹਾ ਨਹੀਂ ਨਾ ਨਾਲ ਖਾਧਾ।
ਠੰਡ ਹੀ ਆ, ਠੰਡ ਹੀ ਆ।
ਕਿਉਂ?
ਫਿਰ ਮੰਮੀ ਕਹਿੰਦੀ ਵੀ ਬੂੰਦੀ ਲਿਆਂਦੀ ਜਿਹੜੀ ਵਿਆਹ ਨਾ, ਉਹ ਇਹ ਦੂਜਾ ਮਰਾ ਖਾਈਏ, ਉਹ ਖਾ ਲਓ, ਇਹ ਦੂਜੀਆਂ ਮੱਠੀਆਂ ਮੁੱਠੀਆਂ ਜਿਹੀਆਂ।
ਹੂੰ ਹੂੰ ਹੂੰ। ਓ।
ਤੇ ਉਹ ਤਾਂ ਕਰਕੇ ਫਿਰ ਉਹ ਖਾ ਲਈਆਂ।
ਓਇਆ।
ਵੇਲਾ ਕੀ ਕਰਦਾ ਈ ਪ੍ਰਭ, ਵੇਲਾ ਏਦਾਂ ਮੈਨੂੰ ਗੁੱਸਾ ਚੜਾਉਂਦਾ ਈ ਇਹ।
ਓ ਆਹਾ।
ਇਹ ਕੀ ਭਲਾ ਪਖੰਡ ਜੇ ਹੋਏ ਭਲਾ?
ਜੇ ਹੰਗਾਰਾ ਹੀ ਦਿੱਤਾ।
ਇਹ ਹੰਗਾਰਾ ਹੁੰਦਾ?
ਹਾਂ, ਹੈ ਹੰਗਾਰਾ ਹੀ ਆ ਥੋੜਾ ਜਿਹਾ, ਡੈਫੀਨਿਟਲੀ ਦੇਤਾ।
ਉਹ ਕੀ ਹੁੰਦਾ ਕਿ ਡੈਫੀਨੇਟਲੀ ਦੱਸਿਓ ਪਹਿਲਾਂ।
हंगारा देने का तरीका थोड़ा सा कैजुअल है।
ਕੈਜੂਅਲ ਜ਼ਿਆਦਾ ਇਸੀਲਿਏ। ਆ ਵੀ ਆ।
ਹਾਂ, ਟੇਢੀ ਜੀ ਵੇਂਦੀ ਮੈਂ।
ਹੁਣ ਮੈਨੂੰ ਦੱਸੋ ਵੀ ਧਰਨਾ ਕੀ ਆ। ਹੁਣ ਇਹਨੇ ਮੈਨੂੰ ਦੱਸਣਾ ਨਹੀਂ।
ਦੱਸ ਹੁਣ ਰੋਜ਼ ਦਿਹਾੜੀ ਮਈਆਂ ਦੱਸਾਂ ਤੈਨੂੰ ਆਪ ਨੂੰ ਕੋਈ ਨਹੀਂ ਹੈਗਾ ਚੱਜ ਚਾਰ।
ਮੈਂ ਜੋ ਧਰਨਾ ਫਿਰ ਧਰ ਲੈਣਾ ਹੀ।
ਧਰ ਦੇ।
ਚੱਜ ਚਾਰ।
ਹੈਂ?
ਆਹ ਜਿਹੜੀ ਮੋਟੀ ਨਿਊਟਰੀ ਆ ਨਾ, ਹਾਂ, ਇਹ ਮੰਗਾ ਲਾ 20 ਦੀ ਨਿਊਟਰੀ, ਉਬਾਲ ਕੇ ਨਿਊਟਰੀ, ਫਿਰ ਉਹਨੂੰ ਗ੍ਰਾਈਂਡ ਕਰ ਲਾ ਉਹਦੇ ਵਿੱਚ, ਗ੍ਰਾਈਂਡ ਕਰਕੇ ਫਿਰ ਗੰਢੇ ਭੁੰਨ ਕੇ ਤੇ ਉਹਦੇ ਵਿੱਚ ਸੁੱਟ, ਵੇਖੀ ਕਿਵੇਂ ਦੀ ਸਬਜ਼ੀ।
ਹੂੰ। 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 ਉਹ ਪੀਸੀ ਜੀ ਨਿਊਟਰੀ ਬਣਾਵਾਂ?
ਹੈਂ?
ਪੀਸੀ ਨਿਊਟਰੀ ਬਣਾਵਾਂ ਮਤਲਬ?
ਨਹੀਂ ਨਹੀਂ, ਉਹ ਨਿਊਟਰੀ ਹੈ, ਨਿਊਟਰੀ ਆ।
ਵੇਖੀ ਹੁਣ ਨਖਰੇ ਕਰਨੇ ਇਹਨੇ, ਵੇਖੀ ਇਹ ਐਡਾ ਬੰਦਾ ਹੈਗਾ ਨਾ, ਇਹਨੇ ਨਾ ਗੱਲ ਸਿੱਧੀ ਨਹੀਂ ਕਰਨੀ ਇਹ ਬੰਦੇ ਨੇ ਕਿਤੇ।
ਨਹੀਂ ਹੈ, ਨਿਊਟਰੀ ਆ।
ਮੈਂ ਨਹੀਂ ਤੇ ਬਾਨੀ ਤੇ ਪੀਸੀ ਨਿਊਟਰੀ ਵਰਗੀ ਆ।
ਹੈ ਨਿਊਟਰੀ ਆ, ਪਰ ਡੈਫੀਨੇਟਲੀ ਬਣੂਗੀ ਨਾ।
ਤੇ ਗੱਲ ਨੂੰ ਵਾਲ ਕਾਹਤੋਂ ਪਾਉਂਦਾ ਜੀ? ਸਿੱਧੀ ਗੱਲ ਦੱਸਣਾ ਵੀ ਪੀਸੀ ਨਿਊਟਰੀ ਬਣਾ ਲਾ।
ਇੱਕ ਦਿਨ ਨਵੀਂ ਗੱਲ ਸੁਣ ਆਉਂਦੇ, ਡੈਫੀਨੇਟਲੀ ਬਣੂਗੀ ਨਾ।
ਹਮ। ਇਹਨੇ ਤਾਂ ਪੱਕਾ ਕਿਸੇ ਨੇ ਕਿਹਾ ਹੋਣਾ ਕੱਲ ਉੱਥੇ, ਕਿਸੇ ਬੀਬੀ ਨੇ ਤਾਂ ਨਹੀਂ ਕਿਹਾ ਪ੍ਰਭ
ਹਾਂ।
ਹੁਣ ਇੱਥੇ ਆ ਕੇ ਸਾਡੇ ਦੇ ਝਾੜਨ ਦੇ ਡੈਫੀਨੇਟਲੀ। ਡੈਫੀਨੇਟਲੀ ਕੀ ਹੁੰਦਾ ਭਲਾ? ਪੱਕਾ।
ਨਾ ਤੇ ਫਿਰ ਇਹ ਗੱਲ ਮੈਂ ਕਰਨਾ।
ਹੂੰ
ਬਣੂਗੀ ਤੇ ਪੱਕਾ ਨਾ।
ਹਾਂ, ਬਣੂਗੀ ਤੇ ਪੱਕਾ ਨਾ। ਤੂੰ ਨਾਨੀ ਤੋਂ ਨਹੀਂ ਤੜਾ ਕੇ ਲਿਆ ਧਨੀਆ ਦੁਨੀਆ?
ਚੜਾ ਕੇ ਤੇ ਆਇਆ ਹੀ ਨਹੀਂ ਆਂਦੇ।
ਯਾਰ ਮੈਂ ਉਹਨੂੰ ਕਿਹਾ ਸੀ ਤੇ ਇਹਨੂੰ ਵੀ ਕਿਹਾ ਸੀ ਚੇਚਾ।
ਉਹ ਪੇਠਾ ਲੈਣ ਚਲੇ ਗਏ।
ਹਾਂ।
ਆਹੋ।
ਮਿਲ ਗਿਆ ਪੇਠਾ?
ਹਾਂ।
ਕਿੰਨੇ?
ਉਹ ਆਂਦੇ ਤੁਸੀਂ ਲੈਣਾ।
ਹਾਂ, ਕਿੰਨਾ ਨੇ?
ਤੁਸੀਂ।
ਆਪਾਂ?
ਆਹੋ।
ਤੇ ਕਿੰਨੇ ਦਾ ਦਿੱਤਾ ਉਹਨੇ ਸੱਚ?
ਨਾ ਪਤਾ ਨਹੀਂ, 300 ਕੁਛ।
ਕਿੱਥੋਂ ਆਉਣਾ ਗਾ?
ਕਿੰਨੇ ਦਾ?
ਇੰਨੇ ਕੁ ਦਾ, 500 ਕੁ ਦਾ ਦਿੱਤਾ।
ਜਾ ਵੇ।
5 ਕਿੱਲੋ ਹੀ।
ਅੱਛਾ, 5 ਕਿਲੋ, ਕਿਲੋ ਤੋਂ ਕਿੰਨੇ ਦਾ ਸੀ?
ਕਿਲੋ ਦਾ ਤੇ ਪਤਾ ਨਹੀਂ, ਦੋ ਪੇਠੇ ਸੀ।
ਦੋ ਪੇਠੇ ਤੇ ਕਿੰਨੇ?
ਇੱਕ 2.5 ਕਿਲੋ ਦਾ ਸੀ।
ਮਾਮਾ ਚੁੱਕ ਲੈਂਦਾ ਤੁਸੀਂ।
ਨਹੀਂ, ਨਾਨੀ ਨੇ ਕਿੰਨੇ ਪੈਸੇ ਦਿੱਤੇ ਸੀ ਤੈਨੂੰ?
ਹਮ।
ਕਿੰਨੇ ਪੈਸੇ ਦਿੱਤੇ ਸੀ ਨਾਨੀ ਨੇ ਤੈਨੂੰ ਤੇ ਕਿੰਨੇ ਤੂੰ ਕਿੰਨੇ ਦੇ ਕੇ ਆਇਆ ਉੱਥੇ?
ਮੈਨੂੰ ਕਿਹੜੇ ਪੈਸੇ ਦਿੱਤੇ ਨਾਨੀ ਨੇ?
ਹਾਂ।
ਨਾਨੀ ਨਾਲ ਹੀ ਗਏ ਸੀ।
ਅੱਛਾ, ਨਾਲ ਹੀ ਗਈ ਫਿਰ, ਠੀਕ ਆ।
ਆਹੋ।
ਬਸ ਕਰ ਗੱਲ ਕੋਈ।